ਬਾਬਾ ਡੋਗਰ ਪੀਰ ਜੀ, ਬਾਬਾ ਸਿੱਧ ਸਿਲਵਰਾ ਜੀ, ਬਾਬਾ ਜਾਹਰ ਪੀਰ ਜੀ ਸਲਾਨਾ ਜੋੜ ਮੇਲਾ ਪਿੰਡ ਸੋਹਲ ਜਗੀਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਕੁਛ ਨਹੀਂ, ਹਰ ਸਾਲ ਮਨਾਈਦਾ ਆਪਾਂ, ਸਾਡੇ ਸ਼ੁਰੂ ਤੋਂ ਦਾਦੇ ਮਨਾਉਂਦੇ ਆਏ ਆ। ਸੋ ਗਾਂਹ ਹੁਣ ਸਾਡੀ ਡਿਊਟੀ ਲੱਗੀ, ਅਸੀਂ ਵੀ ਆਪਣੀ ਤਨਦੇਹੀ ਨਾਲ ਨਿਭਾਉਣ ਡਏ ਆ। ਗਾਂਹ ਚਾਚੇ ਆ ਸਾਡੇ, ਇਹਨਾਂ ਨੇ ਜ਼ਿੰਮੇਵਾਰੀ ਸਾਡੀ ਲਾਈ ਆ। ਅਸੀਂ ਸਾਰੇ ਜਣੇ ਰਲ ਮਿਲ ਕੇ ਸਾਰਾ ਚਾਹਲ ਪਰਿਵਾਰ ਇਕੱਠੇ ਹੋਈਦਾ, ਹਰ ਸਾਲ ਮਨਾਈਦਾ ਜੀ।
ਠੀਕ ਹੈ, ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾਂਦਾ ਹੈ।
ਹਾਂਜੀ, ਹਰ ਸੰਗਰਾਂਦ ਤੇ ਜੀ।
ਪਹਿਲੀ ਸੰਗਰਾਂਦ ਹਾੜ ਦੀ।
ਸੰਗਤਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਤੁਸੀਂ ਉਤਸ਼ਾਹ ਦੇਖ ਹੀ ਸਕਦੇ ਜੀ, ਦੂਰੋਂ ਨੇੜਿਓਂ ਸਾਰੀ ਸੰਗਤ ਪਹੁੰਚ ਰਹੀ ਆ ਹੌਲੀ ਹੌਲੀ ਕਰਕੇ। ਹਲੇ ਦੀਵਾਨ ਦੀ ਸ਼ੁਰੂਆਤ ਹੀ ਆ।
ਥੋੜ੍ਹੀ ਗਰਮੀ ਕਰਕੇ, ਹਾਂਜੀ, ਆਈ ਜਾਂਦੇ, ਜਾਈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਪੂਰੇ ਸੋਹਲ ਜਗੀਰ ਨੂੰ ਦੇਖਦੇ ਆ, ਸੰਗਤ ਆਉਂਦੀ ਹੈ ਤੇ ਬਾਹਰੋਂ ਵੀ ਸੰਗਤਾਂ ਹਾਜ਼ਰੀ
ਬਾਹਰੋਂ ਵੀ ਆਉਂਦੀਆਂ ਸੰਗਤਾਂ।
ਬਾਹਰੋਂ ਵੀ ਆਉਂਦੀ ਸੰਗਤ। ਬਾਹਰੋਂ ਵੀ ਜਿੱਦਾਂ ਲਾਗੇ ਛਾਗੇ ਜਿਹੜੇ ਪਿੰਡ ਆ ਸਾਰੇ,
ਬਾਹਰੋਂ ਵੀ ਆਉਂਦੇ ਆ।
ਕਿਹੜੇ ਕੀਰਤਨੀ ਜਥੇ ਹਾਜ਼ਰੀ ਭਰ ਰਹੇ ਨੇ?
ਇਹ ਭਾਈ ਜਸਕਰਨ ਸਿੰਘ ਕਲਾਰ ਹੈ ਜੀ।
ਕਲਾਰ।
ਹਾਂਜੀ।
ਠੀਕ ਹੈ ਜੀ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਗਤਾਂ, ਯੂਥ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਿਹਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਾਡਾ ਇਹੀ ਹੈ ਜੀ, ਨਸ਼ੇ ਛੱਡੋ, ਗੁਰੂ ਦੇ ਲੜ ਲੱਗੋ। ਆਪਾਂ ਬਹੁਤ ਖੁਆਰੀ ਝੱਲ ਲਈ ਆ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਜੀ। ਤੇ
ਜ਼ਿੰਦਗੀ ਦਿੱਤੀ ਆ, ਹਾਂਜੀ। ਵਧੀਆ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ।
ਠੀਕ ਹੈ, ਠੀਕ ਹੈ ਜੀ। ਹੋਰ ਕੋਈ ਮੈਸੇਜ ਸੰਗਤ ਨੂੰ?
ਬਸ ਜੀ, ਇਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਗੁਰੂ ਤੇਗ ਬਹਾਦਰ ਨੂੰ ਮੁਸਲਮਾਨ ਬਣਾ ਲੈਣ ਤਾਂ ਸਾਰੇ ਹਿੰਦੂ ਆਪਣੇ ਆਪ ਮੁਸਲਮਾਨ ਬਣ ਜਾਣਗੇ। ਪਿਆਰੇ ਖਾਲਸਾ ਜੀ, ਪਿਆਰੇ ਖਾਲਸਾ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਿੱਠੀ ਪੰਡਤਾਂ ਦੇ ਹੱਥ ਵਿੱਚ ਫੜਾਈ ਹੈ। ਪੰਡਤੋ ਦਿੱਲੀ ਵੱਲ ਔਰੰਗਜ਼ੇਬ ਦੇ ਦਰਬਾਰ ਵੱਲ ਜਾ ਰਹੇ ਨੇ। ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਗੁਰੂ ਗੋਬਿੰਦ ਰਾਏ ਨੂੰ ਕੋਲ ਬੁਲਾਇਆ ਹੈ। ਕਹਿਣ ਲੱਗੇ, ਬੇਟਾ ਜੀ, ਮੈਂ ਸ਼ਹੀਦ ਹੋ ਜਾਵਾਂਗਾ। ਸੱਚੇ ਪਾਤਸ਼ਾਹ ਨੇ ਕਿਹਾ, ਪਿਤਾ ਜੀ, ਜੇ ਮੇਰੇ ਯਤੀਮ ਹੋਣ ਨਾਲ ਲੱਖਾਂ ਬੱਚੇ ਹਿੰਦੁਸਤਾਨ ਦੇ ਯਤੀਮ ਹੋਣੋਂ ਬਚ ਜਾਣ ਤਾਂ ਮੈਨੂੰ, ਉਹ ਜੇ ਮੇਰੇ ਯਤੀਮ ਨਾਲ ਜਿਹੜੇ ਮੰਦਰ ਹਿੰਦੂਆਂ ਦੇ ਢਾਏ ਜਾ ਰਹੇ ਨੇ, ਇਹ ਬਚ ਜਾਣ, ਮੈਨੂੰ ਯਤੀਮ ਹੋਣ ਦਾ, ਪਿਆਰੇ ਖਾਲਸਾ ਜੀ, ਕੋਈ ਦੁੱਖ ਨਹੀਂ ਹੋਵੇਗਾ। ਉਹ ਜੇ ਮੇਰੇ ਯਤੀਮ ਹੋਣ ਨਾਲ ਆਹ ਹਿੰਦੂਆਂ ਦੀਆਂ ਉਹ ਬੇਟੀਆਂ ਯਤੀਮ ਹੋਣੋਂ ਬਚ ਜਾਣ, ਤਾਂ ਮੈਨੂੰ ਯਤੀਮ ਹੋਣ ਦਾ ਕੋਈ ਦੁੱਖ ਨਹੀਂ ਹੋਊਗਾ। ਇਹ ਸੌਦਾ ਸਸਤਾ ਹੈ, ਮਹਿੰਗਾ ਨਹੀਂ। ਤੁਹਾਡੀ ਕੁਰਬਾਨੀ ਪਿਤਾ ਜੀ ਅਜਾਈਂ ਨਹੀਂ ਜਾਏਗੀ। ਔਰੰਗਜ਼ੇਬ ਦੇ ਕਫਨ ਤੇ ਆਖਰੀ ਕਿੱਲ ਸਾਬਤ ਹੋਵੇਗੀ, ਜੋ ਅਫਗਾਨਿਸਤਾਨ। ਦੇਸ਼, ਕੌਮ ਤੇ ਧਰਮ ਲਈ ਹੱਸ ਹੱਸ ਦੁੱਖੜੇ ਜੜੇ ਤਾਂ ਖਾਲਸੇ ਨੇ, ਕਾਇਮ ਰੱਖਣ ਵਾਸਤੇ ਇੱਜ਼ਤਾਂ ਨੂੰ ਸਾਗਰ ਲਹੂ ਦੇ ਭਰੇ ਤਾਂ ਖਾਲਸੇ ਨੇ। ਵੱਜੇ ਫੱਟ ਸੀ ਜਿਨ੍ਹਾਂ ਦੇ ਸੀਨਿਆਂ ਦੇ, ਉਹ ਫੱਟ ਉਹਨਾਂ ਦੇ ਭਰੇ ਤਾਂ ਖਾਲਸੇ ਨੇ। ਚਰਨ ਹੋਰ ਨਾ ਕੋਈ ਕਰ ਸਕਿਆ, ਉਹ ਕਾਰਨਾਮੇ ਕਰੇ ਤਾਂ ਖਾਲਸੇ ਨੇ। ਕਸ਼ਮੀਰੀ ਪੰਡਤ ਬੜੇ ਖੁਸ਼ ਨੇ, ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਨੇ, ਉਹ ਆਪਣਾ ਧਰਮ ਬਚ ਜਾਣਾ ਹੈ, ਆਪਣੇ ਮੰਦਰ ਬਚ ਜਾਣਗੇ, ਆਪਣੇ ਬੱਚੇ ਬਚ ਜਾਣਗੇ। ਪਿਆਰੇ ਖਾਲਸੇ ਜੀ, ਉਹ ਚਿੱਠੀ ਇਹਨਾਂ ਨੇ ਔਰੰਗਜ਼ੇਬ ਨੂੰ ਦਿੱਤੀ ਹੈ। ਔਰੰਗਜ਼ੇਬ ਬੜਾ ਖੁਸ਼ ਜਿਹਾ ਹੁੰਦਾ, ਉਹ ਜੇ ਇੱਕ ਬੰਦੇ ਨੂੰ ਮੁਸਲਮਾਨ ਬਣਾਉਣ ਨਾਲ ਸਾਰਾ ਹਿੰਦੁਸਤਾਨ ਮੁਸਲਮਾਨ ਬਣਦਾ ਹੈ, ਤੇ ਮੈਨੂੰ ਹੋਰ ਚਾਹੀਦਾ ਵੀ ਕੀ ਹੈ? ਸੱਚੇ ਪਾਤਸ਼ਾਹ ਜੀ ਨੂੰ ਇਸ ਪਾਪੀ ਨੇ, ਔਰੰਗਜ਼ੇਬ ਨੇ ਗ੍ਰਿਫਤਾਰ ਕਰਨ ਦੇ ਵਾਰੰਟ ਜਾਰੀ ਕਰਤੇ ਨੇ, ਪਰ ਮੇਰੇ ਅੰਤਰਜਾਮੀ ਸੱਚੇ ਪਾਤਸ਼ਾਹ ਨੇ ਦਿੱਲੀ ਆਉਣ ਦੀ ਪਿਆਰੇ ਖਾਲਸੇ ਪਹਿਲੇ ਤਿਆਰੀ ਕਰ ਲਈ ਹੈ। ਸੱਚੇ ਪਾਤਸ਼ਾਹ ਨੇ ਅੰਤਮ ਦਰਬਾਰ ਲਾਇਆ ਹੈ। ਸੰਗਤਾਂ ਆਉਂਦੀਆਂ ਨੇ, ਨਮਸਕਾਰ ਕਰਦੀਆਂ ਨੇ। ਸਤਿਗੁਰੂ ਜੀ ਇੱਕੋ ਗੱਲ ਕਹਿੰਦੇ ਨੇ, ਜ਼ਾਲਮ ਕੋ ਸਮਝਾਉਣ ਲਈ ਜਾਵਾਂਗਾ, ਪਰ ਵਾਪਸ ਨਹੀਂ ਆਵਾਂਗਾ। ਸੱਚੇ ਪਾਤਸ਼ਾਹ ਨੇ ਕਿਹਾ, ਅਸੀਂ ਤੁਰ ਜਾਣਾ ਹੈ। ਸੱਚੇ ਪਾਤਸ਼ਾਹ ਤੁਰ ਜਾਣਾ, ਤਦ ਰੁਕਣਾ ਨਹੀਂ, ਉਹ ਜਦ ਅੜ ਜਾਣਾ, ਤਦ ਝੁਕਣਾ ਨਹੀਂ। ਕਿਸੇ ਅਮਰ ਬ੍ਰਿਛ ਲਈ ਸੁੱਕਣਾ ਕੀ, ਯੋਧੇ ਦੀ ਮੌਤੋਂ ਲੁਕਣਾ ਕੀ, ਇੱਕ ਪਲ ਵੀ ਠਹਿਰ ਨਹੀਂ ਸਕਦਾ।
ਦਿੱਲੀ ਜਾਣ ਨੂੰ ਫੈਸਲਾ ਗੁਰਾਂ ਕੀਤਾ, ਸਾਡੇ ਸੰਗਤਾਂ ਨਾਲ ਵਿਚਾਰ ਹੋਏ। ਮਤੀ ਦਾਸ ਗੁਰਦਿੱਤਾ ਤੇ ਭਾਈ ਉਹਦਾ, ਸਤੀ ਜਾ ਤੇ ਦਿਆਲਾ ਜੀ ਤਿਆਰ ਹੋਏ। ਸੁਖੀ ਵਸੋ ਪਿਆਰਿਓ, ਰਹੇ ਹੱਸਦੇ, ਬਚਨ ਗੁਰਾਂ ਦੇ ਅਗਲੀ ਵਾਰ ਹੋਏ। ਵੱਡੀ ਦਿਲਾਂ ਦੀ ਛੱਲ ਵੇ ਰਾਗ ਵਾਲੀ, ਮੋਰਾਂ ਵਾਲੀਆ।
ਸੱਚੇ ਪਾਤਸ਼ਾਹ ਜੀ ਕਹਿੰਦੇ, ਅਸੀਂ ਤੁਰ ਜਾਣਾ ਹੈ। ਪਿਆਰੇ ਖਾਲਸੇ ਜੀ, ਅੰਤਮ ਦਰਬਾਰ ਲਾਇਆ ਹੈ, ਸੰਗਤਾਂ ਆਉਂਦੀਆਂ ਨੇ। ਸਤਿਗੁਰੂ ਜੀ ਕਹਿੰਦੇ, ਇਸ ਤਖਤ ਉੱਤੇ ਗੁਰੂ ਗੋਬਿੰਦ ਰਾਏ ਬਿਰਾਜਮਾਨ ਹੋਣਗੇ, ਜੋ ਵੀ ਹੁਕਮ ਕਰਨਗੇ, ਸਾਰੀ ਸੰਗਤ ਨੇ ਪਿਆਰੇ ਖਾਲਸੇ ਸਿਰ ਮੱਥੇ ਮੰਨਣਾ ਹੈ, ਬਾਣੀ ਪੜ੍ਹਨੀ ਹੈ, ਬੰਦਗੀ ਕਰਨੀ ਹੈ, ਕਿਸੇ ਨਾਲ ਰੋਣਾ ਕੁਰਲਾਉਣਾ ਨਹੀਂ ਹੈ, ਵੈਰਾਗ ਨਹੀਂ ਕਰਨਾ। ਅਸੀਂ ਜਾ ਰਹੇ ਹਾਂ ਹਿੰਦ ਧਰਮ ਦੀ ਖਾਤਰ, ਤਿਲਕ ਜੰਜੂ ਦੀ ਖਾਤਰ। ਪਿਆਰੇ ਖਾਲਸਾ ਜੀ, ਉਹ ਨਾਲ ਗੁਰੂ ਸਾਹਿਬ ਜੀ ਦੇ ਧਰਮ ਸੁਪਤਨੀ ਮਾਤਾ ਗੁਜਰ ਕੌਰ ਖੜੇ ਨੇ, ਨਾਲ ਗੁਰੂ ਸਾਹਿਬ ਜੀ ਦੇ ਮਾਤਾ, ਮਾਤਾ ਨਾਨਕੀ ਜੀ ਖੜੇ ਨੇ, ਨਾਲ ਗੁਰੂ ਗੋਬਿੰਦ ਰਾਏ 9 ਸਾਲ ਦੀ ਉਮਰ 'ਚ ਪਿਆਰੇ ਖਾਲਸਾ ਜੀ ਉਹ ਖੜੇ ਨੇ। ਕਿੱਡੀ ਦਲੇਰੀ ਹੈ! ਦਲੇਰੀ ਕਿੱਥੋਂ ਆਉਂਦੀ ਹੈ? ਪਾਵਰ ਕਿੱਥੋਂ ਆਉਂਦੀ ਹੈ? ਅੱਜ ਆਪਣੇ ਨਿਆਣੇ, ਅੱਜ ਆਪਾਂ ਆਪ ਹੀ ਸਿਧਾਂਤਾਂ ਨਾਲ ਟੁੱਟੇ ਆ, ਅੱਜ ਆਪਾਂ ਆਪ ਨਹੀਂ ਨਿਤਨੇਮ ਕਰਦੇ, ਆਪਣੇ ਨਿਆਣੇ ਕੀ ਕਰਨਗੇ? ਕਸੂਰ ਆਪਣੇ ਆਪ 'ਚ ਆ, ਆਪਾਂ ਕੀ ਆ, ਆਪਾਂ ਦੂਜੇ ਦੇ ਉਹ ਇਦਾਂ, ਫਲਾਨਾ ਇਦਾਂ। ਪਹਿਲਾਂ ਤੁਸੀਂ ਆਪਣੇ ਘਰ ਤੋਂ ਤੁਰੋ, ਫਿਰ ਗੁਆਂਢ ਤੋਂ ਤੁਰੋ, ਫਿਰ ਤੁਹਾਡਾ ਪਿੰਡ ਸੁਧਰੂਗਾ, ਫਿਰ ਤੁਹਾਡਾ ਪੰਜਾਬ ਸੁਧਰੂਗਾ, ਫਿਰ ਤੁਹਾਡਾ ਸੰਸਾਰ ਸੁਧਰੂਗਾ। ਗੱਲ ਇਹ ਆ ਕਿ ਜਿਹੜੀ ਆਹ ਉਂਗਲ ਜਦੋਂ ਥੱਲੇ ਨੂੰ ਕਰਦੇ ਆ, ਆਪਣੇ ਵੱਲ ਇਸ਼ਾਰਾ ਦਿੰਦੀ ਆ। ਪਿਆਰੇ ਖਾਲਸਾ ਜੀਓ, ਆ ਰਹੀਏ ਵਿਚਾਰ ਵਿੱਚ। ਨਾਲ ਗੁਰੂ ਸਾਹਿਬ ਕਹਿੰਦੇ, ਮੇਰੇ ਪੰਜ ਸਿੱਖ ਜਾਣਗੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ। ਪਿਆਰੇ ਖਾਲਸਾ ਜੀਓ, ਸੱਚੇ ਪਾਤਸ਼ਾਹ ਜੀ ਦਿੱਲੀ ਵੱਲ ਨੂੰ ਰਵਾਨਗੀ ਕਰ ਰਹੇ ਨੇ, ਮੇਰੇ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ। ਪਿਆਰੇ ਖਾਲਸਾ ਜੀ, ਹਰੇਕ ਦੀਆਂ ਅੱਖਾਂ ਨਮ ਨੇ, ਹਰੇਕ ਦੀਆਂ ਅੱਖਾਂ 'ਚੋਂ ਹੰਝੂ ਆ ਰਹੇ। ਸੱਚੇ ਪਾਤਸ਼ਾਹ ਨੇ ਕਿਹਾ, "ਰੋਵੋ ਨਾ ਬੇਟਾ, हंसो, देख मुझको, ओ मैं सीस की भेंटा चढ़ाने चला हूँ। जो गिरे हैं मंदिर, गिराए अरंगे, मैं फिर से उनको बनाने चला हूँ। जो चोटी को काटे, जो तेज को काटे, वही तेज खंजर खाने चला हूँ। ओ मेरे बेटे रोते रहेंगे बेशक, मैं हिंदुओं के रोते हंसाने चला हूँ।" ਨੌਵੇਂ ਪਾਤਸ਼ਾਹ ਪਿਆਰੇ ਖਾਲਸੇ ਦਿੱਲੀ ਵੱਲ ਨੂੰ ਇਹ ਹੁਣ ਤੁਰ ਪਏ।
ਨੌਵੇਂ ਗੁਰੂ ਚੱਲ ਪਏ।